ਪੰਜਾਬ 'ਚ ਇੱਕ ਵਾਰ ਫਿਰ ਤੋਂ ਦੋ ਪੁਰਾਤਨ ਡੋਰ ਲਈ ਲੋਕਾਂ ਦਾ ਝੁਕਿਆ ਝੁਕਾਵ। ਲੋਕਾਂ ਦਾ ਕਹਿਣਾ, ਬਹੁਤ ਸਾਰੇ ਲੋਕਾਂ ਦੀ ਹੋ ਚੁੱਕੀ ਹੈ ਇਸ ਚਾਈਨਾ ਡੋਰ ਕਾਰਨ ਮੌਤ, ਇਸ ਲਈ ਨਹੀਂ ਖਰੀਦ ਰਹੇ ਅਸੀਂ ਇਸ ਵਾਰ ਚਾਈਨਾ ਡੋਰ। ਪੰਜਾਬ ਵਿੱਚ ਪਿਛਲੇ ਕੁਝ ਸਮੇਂ ਤੋਂ ਚਾਈਨਾ ਡੋਰ ਨੇ ਆਪਣਾ ਪੂਰਾ ਪੈਰ ਪਸਾਰਿਆ ਹੋਇਆ ਹੈ ਅਤੇ ਇਸ ਚਾਈਨਾ ਡੋਰ ਕਾਰਨ ਬਹੁਤ ਸਾਰੇ ਬੇਜ਼ੁਬਾਨ ਤੇ ਇਨਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਇੱਕ ਅਲੱਗ ਸੋਚ ਦੇ ਚੱਲਦੇ ਹੋਏ ਚਾਈਨਾ ਡੋਰ ਨੂੰ ਤਿਆਗਣ ਦੀ ਗੱਲ ਕੀਤੀ ਗਈ ਹੈ। ਚਾਈਨਾ ਦੀ ਵਰਤੋਂ ਨਾ ਕਰਨ ਕੇ ਪੁਰਾਤਨ ਡੋਰ ਨੂੰ ਇਸਤੇਮਾਲ ਕਰਨ ਦੀ ਗੱਲ ਕਹੀ ਹੈ। ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਹਾਂਜੀ, ਆਪਣਾ ਨਾਮ ਦੱਸ ਕੇ।
ਜਗਜੀਤ ਸਿੰਘ।
ਹਾਂਜੀ, ਜਿਵੇਂ ਆਹ ਲੋਹੜੀ ਦਾ ਤਿਉਹਾਰ ਆ ਰਿਹਾ ਜੀ।
ਜੀ।
ਚਾਈਨਾ ਡੋਰ ਨੂੰ ਲੈ ਕੇ ਤੁਸੀਂ ਜਿਹੜਾ ਉਪਰਾਲਾ ਕੀਤਾ, ਕਿਵੇਂ ਦਾ ਲੋਕ ਸਹਿਯੋਗ ਕਰ ਰਹੇ ਨੇ?
ਬੱਚਿਆਂ ਨੂੰ ਸਕੂਲਾਂ 'ਚ ਬੜਾ ਸਮਝਾਇਆ ਗਿਆ, ਚਾਈਨਾ ਡੋਰ ਬਾਰੇ ਬੜਾ ਦੱਸਿਆ ਗਿਆ। ਕੁਛ ਹੁਣ ਕਾਫੀ ਫਰਕ ਪੈ ਗਿਆ, ਬੱਚੇ ਸਾਡੇ ਕੋਲ ਆ ਕੇ ਦੇਸੀ ਡੋਰਾਂ ਮੰਗਦੇ ਪਏ ਆ। ਕੁਛ ਪੁਲਿਸ ਨੇ ਸਖਤੀ ਕਰਤੀ ਹੈ, ਇਸ ਕਰਕੇ ਵੀ ਜਿਹੜੇ 2 ਨੰਬਰ 'ਤੇ ਚਾਈਨਾ ਵੇਚਦੇ ਸੀ, ਉਹ ਵੀ ਛੱਡਦੇ ਪਏ ਆ। ਅਸੀਂ ਤਾਂ ਪੁਲਿਸ ਅੱਗੇ ਰਿਕੁਐਸਟ ਕਰਨੇ ਆ ਕਿ ਕੋਈ ਵੱਡੀ ਧਾਰਾ ਲਾਈ ਜਾਏ, ਜਿਹਦੇ ਕੋਲ ਚਾਈਨਾ ਡੋਰ ਫੜੀ ਜਾਏ, ਤੇ ਕੋਈ ਸਾਡੀ ਵੀ ਸੁਣਵਾਈ ਹੋਏਗੀ। ਅਸੀਂ ਪਿੰਨੇ, ਚਰਖੀਆਂ, ਗਿੱਠਾਂ, ਹਰ ਚੀਜ਼ ਰੱਖੀ ਹੋਈ ਹੈ। ਆਮ ਦੁਕਾਨਾਂ ਤੁਹਾਨੂੰ ਇਹ ਚੀਜ਼ਾਂ ਨਜ਼ਰ ਨਹੀਂ ਆਉਣਗੀਆਂ।
ਹੁਣ ਜਿਵੇਂ ਤੁਸੀਂ ਇਹ ਆਮ ਡੋਰ ਵੇਚ ਰਹੇ ਹੋ ਤੇ ਬੱਚਿਆਂ ਦੀ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਕਾਫੀ ਫਰਕ ਪੈ ਗਿਆ ਹੁਣ 2 ਕੁ ਸਾਲਾਂ ਤੋਂ ਕਾਫੀ ਜ਼ਿਆਦਾ, ਨਹੀਂ ਤੇ ਅਸੀਂ ਪਿੰਨੇ ਜਾਂ ਗਿੱਠਾਂ ਵੇਚਣੀਆਂ ਬੰਦ ਕਰਤੀਆਂ ਸੀ, ਜਿਹੜੀਆਂ ਕਿ ਅੰਮ੍ਰਿਤਸਰ ਦੀ ਪਛਾਣ ਹੈਗੀਆਂ।
ਪਹਿਲਾਂ ਲੋਕੀ ਤੁਹਾਡੇ ਕੋਲ ਆਉਂਦੇ ਸੀ ਚਾਈਨਾ ਡੋਰ?
ਸਿਰਫ ਚਾਈਨਾ ਡੋਰ ਮੰਗਦੇ ਸੀ, ਅਸੀਂ ਉਦੋਂ ਵੀ ਹੱਥ ਜੋੜ ਦਈਦਾ ਸੀ। ਹੁਣ ਵੀ ਉਹੀ ਇਹੀ ਕਹਿੰਦੇ ਆ ਕਿ ਬੱਚਿਆਂ ਦੇ ਮਾਂ ਪਿਓ ਨੂੰ ਵੀ ਚਾਹੀਦਾ ਹੈਗਾ ਵੀ ਬੱਚਿਆਂ ਨੂੰ ਸਮਝਾਓ। ਟੀਚਰ ਤਾਂ ਸਮਝਾਉਂਦੇ ਪਏ ਆ, ਸਕੂਲਾਂ 'ਚ ਸਮਝਾਇਆ ਜਾ ਰਿਹਾ, ਲੇਕਿਨ ਜਦੋਂ ਮਾਂ-ਬਾਪ ਆਪ ਬੱਚੇ ਨੂੰ ਨਾਲ ਲੈ ਕੇ ਆਉਂਦੇ ਆ, ਸਾਨੂੰ ਉਦੋਂ ਦੁੱਖ ਹੁੰਦਾ।
ਦੂਸਰੀ ਡੋਰ ਦੀ ਵਿਕਰੀ ਵੱਧ ਰਹੀ ਹੈ ਅੱਗੇ?
ਵੱਧ ਰਹੀ ਹੈ, ਵੱਧ ਰਹੀ ਹੈ, ਵੱਧ ਰਹੀ ਹੈ।
ਤੇ ਜਿਹੜੇ ਚਾਈਨਾ ਡੋਰ ਮੰਗਦੇ ਨੇ ਬੱਚੇ, ਉਹਨਾਂ ਨੂੰ ਸਮਝਾਉਂਦੇ, ਤੁਸੀਂ ਸਮਝਾਉਂਦੇ ਹੋ?
ਭਾਜੀ, ਅਸੀਂ ਕੀ ਸਮਝਾਣਾ ਹੈ? ਉਹਨਾਂ ਦੇ ਮਾਂ ਪਿਓ ਨਾਲ ਹੁੰਦੇ ਆ। ਇੱਕ ਸਿਆਣੇ ਬਿਆਣੇ ਬੰਦੇ ਨੂੰ ਅਸੀਂ ਕੀ ਸਮਝਾਣਾ? ਕੋਈ ਬੱਚਾ ਇਕੱਲਾ ਆਏ, ਉਹਨੂੰ ਤਾਂ ਅਸੀਂ ਸਮਝਾ ਲਾਂਗੇ, ਉਹ ਅੱਗੋਂ ਸਾਨੂੰ ਟਿੱਚਰਾਂ ਮਾਰ ਕੇ ਚੱਲ ਜਾਂਦੇ ਆ।
ਤੇ ਹੁਣ ਅੱਗੇ ਪਿਛਲੇ ਸਾਲ ਨਾਲੋਂ ਐਤਕੀ ਕਿੰਨੀ ਕੁ ਵਿਕਰੀ ਵਧੀ ਹੈ ਐਤਕੀ ਦੂਜੀ ਡੋਰ ਦੀ?
50% ਜ਼ਿਆਦਾ ਫਰਕ ਪੈ ਗਿਆ।
ਫਰਕ ਪੈ ਗਿਆ। ਪ੍ਰਸ਼ਾਸਨ ਦਾ ਧੰਨਵਾਦ ਕਰੋਗੇ ਜਿਨ੍ਹਾਂ ਨੇ ਕਿਹਾ?
ਬਿਲਕੁਲ, ਬਿਲਕੁਲ, ਅਸੀਂ ਤੇ ਪੁਲਿਸ ਦਾ ਬੜਾ ਧੰਨਵਾਦ ਕਰਦੇ ਹਾਂ। ਅਸੀਂ ਕਹਿ ਰਹੇ ਹਾਂ ਹੋਰ ਸਖਤੀ ਕਰੋ। ਜਿਹਦੇ ਕੋਲ ਚਾਈਨਾ ਗੱਟੂ ਫੜਿਆ ਜਾਂਦਾ, ਉਹਨੂੰ ਸਿਰਫ ਛੋਟਾ ਮੋਟਾ ਕੇਸ ਨਹੀਂ, ਇਰਾਦਾ ਕਤਲ ਦਾ ਕੇਸ ਪਾਓ ਉਹਦੇ ਤੇ।
ਤੁਹਾਡਾ ਸੀਜ਼ਨ ਦੇ ਹਿਸਾਬ ਨਾਲ ਹੀ ਕੰਮ ਚੱਲਦਾ, ਤੁਸੀਂ ਖੁਸ਼ ਹੋ ਹੁਣ ਕਿ?
ਬਾਈ, ਕੁਛ ਖੁਸ਼ ਹੈਗੇ ਆ, ਪ੍ਰੋਪਰ ਨਹੀਂ, ਪ੍ਰੋਪਰ ਨਹੀਂ ਸਖਤੀ ਹੋਈ ਹੱਲੇ। ਜਿਵੇਂ ਕਿ ਕੱਲ੍ਹ ਪਰਸੋਂ ਫੜੇ ਗਏ ਆ ਕੋਈ ਉੱਥੋਂ ਬੋਰੀਆਂ ਵਾਲੇ ਬਾਜ਼ਾਰ ਦੇ ਬੰਦੇ, ਉਹਨਾਂ ਦੇ ਸਖਤ ਐਕਸ਼ਨ ਆਉਣਾ ਚਾਹੀਦਾ, ਇਰਾਦਾ ਕਤਲ ਦਾ ਕੇਸ ਪੈਣਾ ਚਾਹੀਦਾ, ਫੇਰ ਸਾਨੂੰ ਖੁਸ਼ੀ ਹੋਏਗੀ।
ਸਹੀ ਮਾਇਨੇ ਤੇ ਤੁਹਾਨੂੰ ਚਾਈਨਾ ਡੋਰ 'ਚ ਕਮਾਈ ਜ਼ਿਆਦਾ ਕਿ ਇਹ 'ਚ?
ਉਹ ਇਹਦੇ 'ਚ ਜ਼ਿਆਦਾ, ਇਹਦੇ 'ਚ ਸਾਡੇ ਪੰਜਾਬੀ ਭਰਾਵਾਂ ਨੂੰ ਰੋਜ਼ਗਾਰ ਮਿਲਦਾ, ਉਹ ਇੱਕ ਫੈਕਟਰੀ ਕਮਾਉਂਦੀ ਹੈ। ਕਮ ਸੇ ਕਮ ਵੀ 500-600 ਬੰਦਾ ਅੰਮ੍ਰਿਤਸਰ ਡੋਰ ਲਾਉਂਦਾ, ਪਿੰਨੇ ਲਾਉਂਦਾ, ਚਰਖੀਆਂ ਲਾਉਂਦਾ, ਉਹ ਸਾਰੇ ਵਿਹਲੇ ਬੈਠੇ ਆ।
ਤੁਸੀਂ ਕਿਹਦੇ 'ਚ ਖੁਸ਼ ਹੋ, ਇਹ ਡੋਰ ਵੇਚ ਕੇ ਕਿ ਚਾਈਨਾ ਡੋਰ?
ਅਸੀਂ ਇਹ ਡੋਰ ਵੇਚ ਕੇ ਖੁਸ਼ ਹਾਂ, ਇਹਦੀ ਛੋਟ ਵੀ ਆ ਜਾਂਦੀ ਹੈ, ਸਾਡਾ ਪ੍ਰੋਫਿਟ ਵੱਧ ਜਾਂਦਾ, ਉਹਦੀ ਤਾਂ ਕਦੀ ਛੋਟ ਹੀ ਨਹੀਂ ਆਉਂਦੀ।
ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਜਿਹੜੇ ਲੋਕੀ ਨਹੀਂ ਹਟੇ ਚਾਈਨਾ ਡੋਰ ਵੇਚਣੋਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਉਹੀ ਇੱਕੋ ਹੀ ਗੱਲ ਕਹਿ ਰਹੇ ਹਾਂ ਬਾਰ-ਬਾਰ ਵੀ ਉਹਨਾਂ ਤੇ ਸਖਤ ਐਕਸ਼ਨ ਹੋਵੇ, ਇਰਾਦਾ ਹੈ ਕਤਲ ਦਾ ਕੇਸ ਪਏ ਉਹਦੇ ਤੇ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬੱਚਿਆਂ ਨੂੰ ਮੈਸੇਜ ਇਹੀ, ਬੱਚਿਆਂ ਨੂੰ ਤਾਂ ਉਹਨਾਂ ਟੀਚਰ ਬੜਾ ਸਮਝਾਉਂਦੇ ਆ, ਠੀਕ ਆ ਪੁੱਤਰ, ਫੇਰ ਵੀ ਚਲੋ ਠੀਕ ਹੈ, ਥੋੜ੍ਹੀ ਨਿਕਲਦੀ ਆ, ਥੋੜ੍ਹੀ ਮਹਿੰਗੀ ਹੁੰਦੀ ਆ, ਲੇਕਿਨ ਤੁਹਾਡੇ ਪੰਜਾਬੀ ਭਰਾਵਾਂ ਨੂੰ ਰੋਜ਼ਗਾਰ ਮਿਲਦਾ ਇਹਦੇ ਨਾਲ। ਠੀਕ ਹੈ ਜੀ।
ਭਾਜੀ, ਪਹਿਲਾਂ ਤੁਹਾਡਾ ਨਾਮ ਜੀ?
ਸਰ, ਮੇਰਾ ਨਾਮ ਰਜਿੰਦਰ ਕੁਮਾਰ।
ਰਜਿੰਦਰ ਜੀ, ਪਤੰਗਾਂ ਖਰੀਦਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ? ਇਸ ਵਾਰ ਪਤੰਗਾਂ ਲੈਣ ਆਏ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਸਰ, ਇਸ ਵਕਤ ਅਸੀਂ ਪਤੰਗਾ ਖਰੀਦਣ ਆਏ ਹਾਂ ਅਤੇ ਨਾਲੇ ਅਸੀਂ ਦੂਸਰੀ ਡੋਰ ਜਿਹੜੀ ਹੈਗੀ ਹੈ ਉਹ ਸਿੰਪਲ ਡੋਰ ਹੀ ਖਰੀਦ ਰਹੇ ਹਾਂ ਅਤੇ ਨਾਲੇ ਹੀ ਹੋਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਨਾ ਸਿੰਪਲ ਡੋਰ ਹੀ ਖਰੀਦੋ, ਕਿਉਂਕਿ ਚਾਈਨੀਜ਼ ਡੋਰ ਨਿਰਾ ਮੌਤ ਦਾ ਘਰ ਹੈਗੀ ਹੈ ਅਤੇ ਅਗਰ ਕਿਸੇ ਦੇ ਘਰ ਉਹ ਡੋਰ ਹੈਗੀ ਤਾਂ ਸਮਝ ਲਓ ਉਹਦੇ ਘਰ ਮੌਤ ਹੈ।
ਹੂੰ ਹੂੰ ਹੂੰ
ਅਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਜਾਣਾ ਆਪਣੇ ਬੱਚੇ ਦੇ ਹੱਥ ਦੇ ਵਿੱਚ ਉਹ ਇੱਕ ਹਿਸਾਬ ਦਾ ਮੌਤ ਡਿਸਟਰੀਬਿਊਟ ਕਰੇ।
ਤੁਹਾਡੇ ਦਿਮਾਗ 'ਚ ਇਹ ਕਿਸ ਤਰ੍ਹਾਂ ਪਲੈਨਿੰਗ ਆਈ ਕਿ ਸਿੰਪਲ ਡੋਰ ਨਾਲ ਹੀ ਪਤੰਗ ਉਡਾਈ ਜਾਊਗੀ?
ਸਰ ਦੇਖੋ ਸਰ, ਮੈਂ ਦੱਸਦਾ, ਜੋ ਪੁਰਾਣੀ ਚੀਜ਼ ਹੈ ਨਾ ਉਹ ਸਦਾਬਹਾਰ ਹੈ, ਉਹ ਅੱਜ ਵੀ ਰਹਿਣੀ ਹੈ ਅਤੇ 100 ਸਾਲ ਆਉਣ ਵਾਲੇ 100 ਸਾਲ ਵੀ ਰਹਿਣੀ ਹੈ।
ਟ੍ਰੈਂਡ ਸੀਗਾ ਪਹਿਲਾਂ। ਹੂੰ ਹੂੰ
ਲੇਕਿਨ ਕੀ ਉਹਦਾ ਕਈ ਕੋਈ ਨਵੀਂ ਟਰੈਂਡ ਚੱਲਦਾ ਨਾ ਅਤੇ ਉਹ ਪੁਰਾਣੀ ਚੀਜ਼ਾਂ ਨੂੰ ਹਿੱਟ ਕਰਦਾ।
ਹੂੰ
ਕੀ ਹੁੰਦਾ ਉਹਦੇ ਨਾਲ ਛੋਟੇ ਮੋਟੇ ਕਾਰੋਬਾਰ ਜਿਹੜੇ ਆ ਨਾ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸਾਈਡ ਇਫੈਕਟ ਪੈਂਦਾ, ਜਿਹੜਾ ਅੱਜ ਦੀ ਡੇਟ 'ਚ ਪਿਆ ਵੀ ਕਈ ਜਾਣੇ ਆਪਣੇ ਕੰਮ ਧੰਦਿਆਂ ਤੋਂ ਹੱਥ ਧੋ ਬੈਠੇ।
ਹੂੰ ਹੂੰ ਹੂੰ
ਅਤੇ ਅਸੀਂ ਚਾਹੁੰਦੇ ਹਾਂ ਕਿ ਸਰ ਪ੍ਰਸ਼ਾਸਨ ਨੂੰ ਜਿੰਨਾ ਹੋ ਸਕੇ ਸਟਿਕ ਤੋਂ ਸਟਿਕ ਐਕਸ਼ਨ ਲੈਣਾ ਚਾਹੀਦਾ।
ਹੂੰ
ਅਗਰ ਕੋਈ 1-2%, 5%, ਅਗਰ 10% ਕੋਈ ਵੇਚ ਵੀ ਰਿਹਾ ਨਾ, ਮੈਂ ਚਾਹੁੰਦਾ ਕਿ ਪ੍ਰਸ਼ਾਸਨ ਪੂਰਾ ਸਟਿਕ ਐਕਸ਼ਨ ਲਵੇ ਉਸ ਦੇ ਉੱਤੇ।
ਹੂੰ ਕੀ ਸਮਝਦੇ ਕਿ ਬਹੁਤ ਸਾਰੀ ਮੌਤਾਂ ਵੀ ਹੋਈਆਂ ਨੇ ਇਸ ਟੈਨਿਓਰ ਦੇ ਵਿੱਚ, ਇਹ ਵੀ ਕਾਰਨ ਹੈਗਾ ਸਿੰਪਲ ਡੋਰ ਲੈ ਕੇ ਲੈਣ ਦਾ?
ਹਾਂਜੀ ਸਰ, ਬਿਲਕੁਲ ਸਰ।
ਹੂੰ
ਦੇਖੋ, ਅੱਜ ਥੋੜ੍ਹਾ ਟਾਈਮ ਹੋਇਆ ਇੱਕ ਸੈਲੀਬ੍ਰੇਸ਼ਨ ਦੇ ਸਾਹਮਣੇ ਇੱਕ ਜਿਮ ਮੈਨੇਜਰਸ ਦੀ ਡੈਥ ਹੋਈ ਸੀ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁਣ ਦੇਖੋ, ਉਹ ਵੀ ਕਿਸੇ ਘਰ ਦਾ ਚਿਰਾਗ ਸੀ, ਉਹਦੇ ਉੱਤੇ ਸਾਰੀ ਫੈਮਿਲੀ ਡਿਪੈਂਡ ਹੈਗੀ ਸੀ।
ਹੂੰ ਹੂੰ
ਲੇਕਿਨ ਹੁਣ ਜਿਹੜੇ ਲੈ ਰਹੇ ਉਹ ਇਹ ਚੀਜ਼ ਸੋਚਦੇ?
ਹੂੰ
ਮੈਂ ਕਹਿੰਦਾ ਵਾ ਕਿ ਸੋਚਣਾ ਚਾਹੀਦਾ ਵਾ। ਇਹ ਟਾਈਮ ਉਹੋ ਜਿਹਾ ਹੈਗਾ ਵਾ ਜਦੋਂ ਕਿਸੇ ਦੇ ਘਰ ਅਗਰ ਇਹ ਚਾਂਸ ਹੋ ਜਾਏ ਨਾ, ਮੈਨੂੰ ਨਹੀਂ ਲੱਗਦਾ ਉਹ ਹੱਥ ਲਗਾਏਗਾ ਨੈਕਸਟ ਟਾਈਮ।
ਹੂੰ ਹੂੰ ਕੀ ਲੱਗਦਾ ਕਿ ਟ੍ਰਿਬਿਊਟ ਹੈ ਇੱਕ ਹਿਸਾਬ ਦਾ ਇਸ ਤਰ੍ਹਾਂ ਦੇ ਨੌਜਵਾਨਾਂ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ ਪੁਰਾਣੀ ਡੋਰ ਲੈਣ ਵਾਸਤੇ?
ਸਰ, ਮੈਂ ਤਾਂ ਇਹੀ ਮੈਸੇਜ ਦੇਵਾਂਗਾ ਕਿ ਦੇਖੋ ਜੀ, ਅਗਰ ਤੁਸੀਂ ਕਿਸੇ ਫੜੀ ਵਾਲੇ ਕੋਲੋਂ ਵੀ ਕੋਈ ਚੀਜ਼ ਖਰੀਦਦੇ ਹੋ ਨਾ, ਦੇਖੋ ਉਹਨੇ ਵੀ ਰੋਟੀ ਆਪਣਾ ਦਾਲ ਫੁਲਕਾ ਚਲਾਉਣਾ।
ਹੂੰ ਹੂੰ
ਅਤੇ ਇਸ ਤਰ੍ਹਾਂ ਅਗਰ ਛੋਟੇ ਤੋਂ ਛੋਟੇ ਕਿਸੇ ਕਾਰੋਬਾਰ ਕੋਲ ਤੁਸੀਂ ਚੀਜ਼ ਲਓਗੇ ਨਾ ਤਾਂ ਉਹਦਾ ਵੀ ਕੰਮ ਚੱਲੇਗਾ, ਨਾ ਕਿ ਤੁਸੀਂ ਵੱਡੀ ਵੱਡੀ ਮਲਟੀਨੈਸ਼ਨਲ ਕੰਪਨੀਆਂ ਨੂੰ ਹੱਥ ਪਾਓ ਜਾਂ ਹੈ ਨਾ।
ਹੂੰ ਹੂੰ
ਇਸੇ ਕਰਕੇ ਪੁਰਾਣੀ ਚੀਜ਼ਾਂ ਨਾਲ ਜੁੜ ਕੇ ਰਹੋ ਤਾਂ ਬਹੁਤ ਜ਼ਿਆਦਾ ਬੈਟਰ ਹੈਗਾ ਵਾ। ਪਲਾਸਟਿਕ ਤਾਂ ਤੁਹਾਨੂੰ ਪਤਾ ਉਹ ਖਤਰਨਾਕ ਹੈਗਾ।
ਠੀਕ, thank you so much. ਭਾਜੀ, ਤੁਹਾਡਾ ਨਾਮ ਪਹਿਲਾਂ ਕੀ ਹੈ ਜੀ?
ਮੇਰਾ ਨਾਮ ਪੰਕਜ ਮਹਾਜਨ ਹੈ ਜੀ।
ਪੰਕਜ ਜੀ, ਮਹਾਜਨ ਜੀ, ਕੀ ਕਹਿਣਾ ਚਾਹੋਗੇ, ਪਿਛਲੇ ਨਾਲੋਂ ਇਸ ਵਾਰ ਦੂਸਰੀ ਡੋਰ ਦੀ ਕਿੰਨੀ ਕੁ ਵਿਕਰੀ ਇਸ ਵਾਰ ਚੱਲ ਰਹੀ ਹੈ ਜੀ?
ਇਸ ਵਾਰੀ ਦੂਸਰੀ ਡੋਰ ਦੀ ਹਾਲੇ ਵਿਕਰੀ ਘੱਟ ਹੀ ਹੈ, ਪਰ ਹੋਏਗੀ ਜ਼ਿਆਦਾ। ਪਿਛਲੇ ਸਾਲ ਵੀ ਕਾਫੀ ਜ਼ਿਆਦਾ ਹੋਈ, ਚਰਖੀ ਦੀ ਬਹੁਤ ਜ਼ਿਆਦਾ ਸੇਲ ਹੋਈ ਸੀ।
ਇਸ ਵਾਰੀ ਵੀ ਚਰਖੀ ਜ਼ਿਆਦਾ ਸੇਲ ਹੋਣ ਦੀ ਆਸ ਹੈਗੀ, ਬਟ ਇਹ ਕਹਿੰਦਾ ਕਿ ਚਾਈਨਾ ਡੋਰ ਬਿਲਕੁਲ ਹਮੇਸ਼ਾ ਲਈ ਬੰਦ ਹੋਣੀ ਚਾਹੀਦੀ।
ਕੀ ਕਾਰਨ ਸਮਝਦੇ ਇਸ ਵਾਰ ਜਾਰੀ ਚਰਖੀ ਵੱਲ ਲੋਕ ਜਿਹੜਾ ਵਾ ਉਹ ਜਾ ਰਹੇ ਨੇ? ਕੀ ਲੱਗਦਾ ਕਿ ਸਖਤੀ ਹੈ ਉਹ ਤਾਂ ਕਰਕੇ ਹੋ ਰਿਹਾ ਹੈ?
ਸਖਤੀ ਤੇ ਬਹੁਤ ਜ਼ਿਆਦਾ ਸਖਤੀ ਹੈਗੀ ਹੈ ਜੀ, ਇਸ ਬਾਰੇ ਤੇ ਕੋਈ ਚਾਂਸ ਹੀ ਨਹੀਂ ਕਿ ਗੱਟੂ ਵਿਕੇਗਾ, ਬਟ ਫਿਰ ਵੀ ਇਸ ਵਾਰੀ ਫਿਰ ਹੀ ਇਹ ਚਰਖੀ ਡੋਰ ਜ਼ਿਆਦਾ ਪ੍ਰਮੋਟ ਹੋਏਗੀ, ਇਹ ਹੋਣੀ ਵੀ ਚਾਹੀਦੀ ਹੈ ਜੀ ਚਰਖੀ।
ਕੀ ਕਾਰਨ ਸਮਝਦੇ ਹੋ ਕਿ ਇਹ ਡੋਰ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਪਏ? ਲੋਕਾਂ ਨੂੰ ਸਮਝ ਆ ਗਈ ਆ ਕਿ ਬਹੁਤ ਸਾਰੀਆਂ ਮੌਤਾਂ ਹੋਈਆਂ ਨੇ ਤਾਂ ਕਰਕੇ?
ਬਿਲਕੁਲ ਜੀ ਬਿਲਕੁਲ, ਸਭ ਨੂੰ ਇਹ ਸਭ ਪਤਾ ਲੱਗ ਗਿਆ ਕਿ ਹਾਂ, ਅੱਜ ਕੱਲ੍ਹ ਦੇ ਜਿਹੜੇ ਮਾਂ ਪਿਓ ਵੀ ਬੱਚਿਆਂ ਨੂੰ ਇਗਨੋਰ ਕਰ ਕਿ ਨਾ ਇਹ ਡੋਰ ਨਹੀਂ ਲੈਣੀ ਚਾਹੀਦੀ, ਤੁਸੀਂ ਬਰੇਲੀ ਡੋਰ ਧਾਗਾ ਵਰਤੋ, ਜੇ ਲੈਣੀ ਠੀਕ ਹੈ, ਨਹੀਂ ਤੇ ਕਈ ਬੱਚੇ ਨੂੰ ਮਾਂ ਪਿਓ ਮਨਾ ਕਰ ਰਹੇ ਕਿ ਇਹ ਡੋਰ ਤੁਹਾਨੂੰ ਲੈ ਕੇ ਦੇਣੀ ਨਹੀਂ ਹੈ, ਜੇ ਚਰਖੀ ਲੈਣੀ ਲਓ, ਨਹੀਂ ਲੈਣੀ ਨਾ ਲਵੋ।
ਜਦੋਂ ਮਾਂ-ਬਾਪ ਆਉਂਦੇ ਨੇ ਪਹਿਲੋਂ ਤੇ ਗੱਟੂ ਮੰਗਦੇ ਸੀਗੇ, ਹੁਣ ਕਹਿੰਦੇ ਨੇ ਚਰਖੀਆਂ ਦਿਓ।
ਹਾਂ, ਨਹੀਂ ਹੁਣ ਕਹਿੰਦੇ ਚਰਖੀ ਦਿਓ ਜੀ, ਹੁਣ ਧਾਗਾ ਚਾਈਨਾ ਡੋਰ ਮੰਗਦੇ ਹੀ ਨਹੀਂ ਹੁਣ।
ਕੀ ਲੱਗਦਾ ਕਿ ਇਸ ਵਾਰ ਬਿਜ਼ਨਸ ਵਧੇਗਾ ਤੁਹਾਡਾ ਥੋੜਾ ਜਿਹਾ ਜੇ ਇਸੇ ਤਰ੍ਹਾਂ ਹੀ ਸਿਸਟਮ ਚੱਲਦਾ ਰਿਹਾ ਤਾਂ?
ਬਿਜ਼ਨਸ ਜ਼ਰੂਰ ਵਧੇਗਾ ਜੀ, ਚਰਖੀ ਡੋਰ ਜ਼ਿਆਦਾ ਵਿਕਦੀ ਹੈ ਫਿਰ ਇਸ ਡੋਰ ਨਾਲੋਂ ਚਾਈਨਾ ਡੋਰ ਨਾਲੋਂ ਤਾਂ ਮੱਚ ਬੈਟਰ ਹੈਗੀ ਹੈ।
ਕੀ ਸਮਝਦੇ ਹੋ ਕਿ ਕੁਝ ਸਮੇਂ ਦਾ ਹੀ ਤੁਹਾਡਾ ਬਿਜ਼ਨਸ ਆ, ਉਹ ਇਸੇ ਦਿਨਾਂ 'ਚ ਤੁਸੀਂ ਪੈਸੇ ਕਮਾਉਣੇ ਹੁੰਦੇ ਸੀਗੇ, ਲੇਕਿਨ ਉਹ ਚਾਈਨਾ ਡੋਰ ਆਉਣ ਕਰਕੇ ਕਾਫੀ ਨੁਕਸਾਨ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿ ਹੁਣ ਲੱਗਦਾ ਕਿ ਉਹ ਦੁਬਾਰਾ ਤੋਂ ਸਿਸਟਮ ਚੱਲੇਗਾ, ਤੁਹਾਡਾ ਰੋਜੀ ਰੋਟੀ ਚੱਲਦੀ ਰਹੇਗੀ ਨਾਲ ਨਾਲ, ਜੇ 3-4 ਮਹੀਨੇ ਦਾ ਟਾਈਮ ਹੈ ਜੇ?
ਨਹੀਂ ਸਰ, ਹਲੇ ਟਾਈਮ ਤੇ ਲੱਗੇਗਾ ਹੀ, ਵਨ ਜਾਂ ਪਿੱਛੋਂ ਬੰਦ ਹੋਵੇ ਤੇ ਟੋਟਲੀ ਬੰਦ ਹੋਵੇ ਫੇਰ ਹੈਗਾ।
ਹੂੰ
ਉਹ ਜੋ ਜੂਨ ਜੁਲਾਈ ਹੁੰਦਾ ਉਦੋਂ ਲੋਕੀ ਲੈ ਕੇ ਖਰੀਦ ਲੈਂਦੇ ਨੇ ਤੇ ਦੀਵਾਲੀ ਲਾਗੇ ਆ ਕੇ ਫੇਰ ਵਿਕਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਇੱਕ ਸ਼ਿਕੰਜਾ ਤੇ ਇਹਨੂੰ ਕੱਸਣਾ ਚਾਹੀਦਾ ਪੁਲਿਸ ਵਾਲਿਆਂ ਨੂੰ, ਜੋ ਵੀ ਇਹਦੇ 'ਤੇ ਪੂਰੀ ਆਪਣਾ ਉਹਨਾਂ ਨੂੰ ਰੋਕ ਪਾਉਣੀ ਚਾਹੀਦੀ, ਨੱਥ ਪਾਉਣੀ ਚਾਹੀਦੀ ਕਿ ਇਹ ਵਿਕੇ ਹੀ ਨਾ।
ਠੀਕ ਹੈ। ਤੇ ਕੀ ਕੋਸਟ ਕੀ ਆ ਚਰਖੀ ਦੀ, ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੋਂ ਤੱਕ ਜਾਂਦੀ ਹੈ?
ਚਰਖੀ ਭਾਜੀ 300 ਤੋਂ ਸ਼ੁਰੂ ਹੋ ਜਾਂਦੀ ਹੈ, ਜੇ ਬੱਚੇ ਧਾਗਾ ਵੀ ਲੈਣਾ ਉਹ ਵੀ 150 ਤੋਂ ਸ਼ੁਰੂ ਹੋ ਜਾਂਦੀ ਹੈ, 150, 300 ਹਜ਼ਾਰ।
ਚੰਗੀ ਡੋਰ ਜਿਹੜੀ।
ਚੰਗੀ ਜੇ ਚਾਰ ਨੜੇ ਲੋਗੇ 1500 ਦੀ ਰੇਂਜ ਆ ਜਾਂਦੀ, ਕੋਈ 2500 ਦੀ ਆ ਜਾਂਦੀ, ਕੋਈ 1800 ਦੀ ਰੇਂਜ ਵੀ ਹੁੰਦੀ ਹੈ। ਮਤਲਬ ਬਰੇਲੀ ਡੋਰ ਵਿਕਣੀ ਚਾਹੀਦੀ ਹੈ।
ਠੀਕ ਹੈ, thank you.